ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਮੇਰੀ ਰੈਸਪੀ ਜੇ ਹੈ ਜੀ, ਉਹ ਹੈ ਬੈਂਗਣ ਦਾ ਭੜਥਾ ਬਣਾਉਣ ਦੀ। ਸੋ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਅਸੀਂ ਅੱਜ ਬੈਂਗਣ ਦਾ ਭੜਥਾ ਬਣਾਵਾਂਗੇ। ਇਸ ਤਰੀਕੇ ਨਾਲ ਬੈਂਗਣ ਦਾ ਭੜਥਾ ਜਿਹੜਾ ਹੈ ਜੀ, ਬਹੁਤ ਹੀ ਟੇਸਟੀ ਬਣਦਾ ਹੈ ਔਰ ਬਹੁਤ ਹੀ ਜਲਦੀ ਬਣਦਾ ਹੈ। ਸੋ ਆਓ ਸ਼ੁਰੂ ਕਰਦੇ ਹਾਂ। ਬੈਂਗਣ ਦਾ ਭੜਥਾ ਬਣਾਉਣ ਦੇ ਵਾਸਤੇ ਅਸੀਂ ਦੋ ਬੈਂਗਣ ਲਏ ਹਨ ਤੇ ਇਹਨਾਂ ਨੂੰ ਅਸੀਂ ਜਿਹੜਾ ਹੈ ਜੀ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਹੈ ਤੇ ਨਾਲ ਹੀ ਜਿਹੜਾ ਹੈ ਜੀ ਕੜਾਹੀ ਜਿਹੜੀ ਹੈ ਅਸੀਂ ਗਰਮ ਹੋਣ ਲਈ ਰੱਖ ਦਿੱਤੀ ਹੈ। ਬੈਂਗਣ ਦਾ ਭੜਥਾ ਜਿਹੜਾ ਹੈ ਜੀ ਅਸੀਂ ਬਣਾਵਾਂਗੇ ਤੇਲ 'ਚ, ਸਰ੍ਹੋਂ ਦੇ ਤੇਲ 'ਚ। ਸੋ ਕੜਾਹੀ ਦੇ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਜਿਹੜਾ ਹੈ ਜੀ ਉਹ ਪਾਉਣਾ ਹੈ ਪਹਿਲਾਂ, ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ, ਇਹਦੇ 'ਚ ਕੱਚਾਪਨ ਨਹੀਂ ਰਹਿਣਾ ਚਾਹੀਦਾ। ਸੋ ਤੇਲ ਦੇ ਗਰਮ ਹੋਣ ਤੇ ਪਹਿਲਾਂ ਅਸੀਂ ਇਹਦੇ 'ਚ ਪਾਈ ਹੈ ਥੋੜ੍ਹੀ ਜਿਹੀ ਹਿੰਗ ਤੇ ਜੀਰਾ ਪਾਇਆ ਹੈ। ਜੀਰੇ ਦੇ ਵੀ ਥੋੜ੍ਹੇ ਜਿਹੇ ਚਟਕਣ ਤੋਂ ਬਾਅਦ ਅਸੀਂ ਨਾਲ ਹੀ ਲਸਣ ਪਾ ਦਿੱਤਾ ਹੈ ਔਰ ਲਸਣ ਦੇ ਨਾਲ ਹੀ ਅਸੀਂ ਪਾ ਦਿੱਤੇ ਹਨ ਜੀ ਕੱਟੇ ਹੋਏ ਬੈਂਗਣ ਔਰ ਕੱਟੇ ਹੋਏ ਟਮਾਟਰ। ਟਮਾਟਰ ਅਸੀਂ ਥੋੜ੍ਹੇ ਮੋਟੇ-ਮੋਟੇ ਹੀ ਰੱਖੇ ਹਨ। ਇੱਕ ਇੱਕ ਟਮਾਟਰ ਦੇ ਅਸੀਂ ਚਾਰ ਚਾਰ ਪੀਸ ਕਰਕੇ ਤੇ ਅਸੀਂ ਇਹਨਾਂ ਨੂੰ ਹੁਣ ਸਾਰੀਆਂ ਚੀਜ਼ਾਂ ਨੂੰ ਇਕੱਠੇ ਹੀ ਜਿਹੜਾ ਹੈ ਜੀ ਭੁੰਨਣਾ ਹੈ। ਤੇਲ ਦੇ ਵਿੱਚ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ ਹਿਲਾਉਂਦੇ ਹੋਏ। ਸੋ ਬੈਂਗਣ ਦਾ ਭੜਥਾ ਬਣਾਉਣ ਦਾ ਜੀ ਇਹ ਤਰੀਕਾ ਜਿਹੜਾ ਬਹੁਤ ਹੀ ਆਸਾਨ ਹੈ। ਅਲੱਗ ਤੋਂ ਜਿਹੜਾ ਹੈ ਬੈਂਗਣਾਂ ਨੂੰ ਭੁੰਨਣ ਦੀ ਜਾਂ ਉਬਾਲਣ ਦੀ ਬਿਲਕੁਲ ਹੀ ਲੋੜ ਨਹੀਂ ਹੈ। ਇਸ ਤਰੀਕੇ ਨਾਲ ਬੈਂਗਣ ਦਾ ਭੜਥਾ ਬਣਾ ਕੇ ਜ਼ਰੂਰ ਦੇਖਣਾ, ਕਿਉਂਕਿ ਇਹ ਟੇਸਟੀ ਵੀ ਬਣਦਾ ਹੈ ਔਰ ਜਲਦੀ ਵੀ ਬਣਦਾ ਹੈ। ਹੁਣ ਅਸੀਂ 2 ਕੁ ਮਿੰਟ ਜਿਹੜਾ ਭੁੰਨਣ ਤੋਂ ਬਾਅਦ ਇਹਨਾਂ ਨੂੰ ਅਸੀਂ 5 ਕੁ ਮਿੰਟ ਜਿਹੜਾ ਹੈ ਜੀ ਢੱਕਣ ਦੇ ਕੇ ਫਿਰ ਜਿਹੜਾ ਹੈ ਜੀ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਲਿਆ ਹੈ ਤੇ ਹਿਲਾ ਦਾਂਗੇ ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ, ਤਾਂ ਜੋ ਸਾਰੇ ਪਾਸਿਓਂ ਚੰਗੀ ਤਰ੍ਹਾਂ ਇਹਨਾਂ ਨੂੰ ਸੇਕ ਲੱਗ ਜੇ। ਤੇ ਇਹ ਚੰਗੀ ਤਰ੍ਹਾਂ ਜਿਹੜੇ ਹਨ ਜੀ ਇਹਨਾਂ ਨੂੰ ਅਸੀਂ ਸੋਫਟ ਕਰਨਾ। ਇੱਕ ਵਾਰੀ ਹਿਲਾ ਕੇ ਤੇ ਉਸ ਤੋਂ ਬਾਅਦ ਇੱਕ ਵਾਰੀ ਫਿਰ ਅਸੀਂ ਢੱਕਣ ਦੇ ਦਿਆਂਗੇ ਤੇ 2-3 ਮਿੰਟ ਇਹਨਾਂ ਨੂੰ ਫਿਰ ਅਸੀਂ ਜਿਹੜਾ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਸੋ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਇਹਨਾਂ ਨੂੰ ਜਿਹੜਾ ਹੈ ਸੇਕ ਲੱਗ ਚੁੱਕਾ ਹੈ ਤੇ ਇਸ ਟਮਾਟਰ, ਬੈਂਗਣ ਇਹ ਸਾਰੇ ਜਿਹੜੇ ਸੋਫਟ ਹੋ ਚੁੱਕੇ ਹੈ। ਤੇ ਜਦੋਂ ਥੋੜ੍ਹੇ ਜਿਹੇ ਇਸ ਤਰ੍ਹਾਂ ਜਿਹੜੇ ਹਾਂਜੀ ਚੰਗੀ ਤਰ੍ਹਾਂ ਸੋਫਟ ਹੋ ਜਾਣ ਤੇ ਫਿਰ ਅਸੀਂ ਇਹਨਾਂ ਨੂੰ ਮੈਸ਼ ਕਰ ਲੈਣਾ। ਪਹਿਲਾਂ ਅਸੀਂ ਉਸ ਤੋਂ ਪਹਿਲਾਂ ਜਿਹੜਾ ਜੀ ਜਿਹੜੇ ਛਿਲਕੇ ਹਨ ਟਮਾਟਰਾਂ ਦੇ, ਇਹਨਾਂ ਨੂੰ ਅਸੀਂ ਅਲੱਗ ਕਰ ਦਾਂਗੇ, ਕਿਉਂਕਿ ਭੁੱਜਣ ਤੋਂ ਬਾਅਦ ਜਿਹੜੇ ਹਨ ਟਮਾਟਰਾਂ ਤੋਂ ਛਿਲਕੇ ਅਲੱਗ ਹੋ ਗਏ। ਇਸ ਕਰਕੇ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਅਲੱਗ ਹੀ ਕਰ ਦਾਂਗੇ, ਵਿੱਚੋਂ ਕੱਢ ਦਾਂਗੇ। ਸੋ ਇਹ ਜਿਹੜਾ ਹੈ ਜੀ ਬਹੁਤ ਹੀ ਵਧੀਆ ਬਣਦਾ ਹੈ ਇਸ ਤਰੀਕੇ ਦੇ ਨਾਲ ਭੜਥਾ ਜਿਹੜਾ ਹੈ, ਕਿਉਂਕਿ ਸਾਰੀਆਂ ਚੀਜ਼ਾਂ ਵਧੀਆ ਤਰੀਕੇ ਨਾਲ ਭੁੱਜ ਜਾਂਦੀਆਂ ਹਨ। ਸੋ ਛਿਲਕੇ ਸਾਰੇ ਅਸੀਂ ਕੱਢ ਦਿੱਤੇ ਹਨ ਤੇ ਹੁਣ ਅਸੀਂ ਪੋਟੈਟੋ ਮੈਸ਼ਰ ਲੈ ਕੇ ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ।
ਇਸ ਲਈ ਸੋਫਟ ਹੋਣੀਆਂ ਜ਼ਰੂਰੀ ਹੈ, ਇਹਨਾਂ ਨੂੰ ਪਕਾਉਣਾ ਬਹੁਤ ਜ਼ਰੂਰੀ ਹੈ। ਚੰਗੀ ਤਰ੍ਹਾਂ ਜੇਕਰ ਪੱਕੀਆਂ ਹੋਣਗੀਆਂ ਤਾਂ ਜਲਦੀ ਹੀ ਮੈਸ਼ ਹੋ ਜਾਣਗੀਆਂ। ਸੋ ਦੇਖ ਸਕਦੇ ਹੋ ਕਿ ਬੈਂਗਣ ਔਰ ਟਮਾਟਰ, ਲਸਣ, ਸਾਰੀਆਂ ਚੀਜ਼ਾਂ ਹੀ ਚੰਗੀ ਤਰ੍ਹਾਂ ਜਿਹੜੀਆਂ ਪੱਕ ਚੁੱਕੀਆਂ ਸੀ, ਸੋਫਟ ਹੋ ਗਈਆਂ ਸੀ ਤੇ ਬਹੁਤ ਜਲਦੀ ਇਹ ਮੈਸ਼ ਹੋ ਗਈਆਂ। ਤੇ ਇਹਨਾਂ ਨੂੰ ਅਸੀਂ ਜਿਹੜਾ ਹੈ ਕੜਛੀ ਦੇ ਨਾਲ ਫਿਰ ਥੋੜ੍ਹਾ ਜਿਹਾ ਭੁੰਨ ਲਾਂਗੇ। ਤੇ ਭੁੰਨਣ ਤੋਂ ਬਾਅਦ ਜਿਹੜਾ ਹੈ ਜੀ ਹੁਣ ਅਸੀਂ ਇਹਦੇ ਵਿੱਚ ਅਸੀਂ ਜੋ ਬਾਕੀ ਜਿਹੜੇ ਮਸਾਲੇ ਹਨ ਤਿਆਰ ਕੀਤੇ ਹੋਏ, ਉਹ ਪਾਵਾਂਗੇ। ਇਹ ਹਨ ਜੀ ਦੋ ਕੁ ਪਿਆਜ਼ ਲਏ ਜਿਨ੍ਹਾਂ ਨੂੰ ਅਸੀਂ ਬਰੀਕ ਕੱਟਿਆ ਹੋਇਆ। ਔਰ ਹੁਣ ਅਸੀਂ ਪਾਵਾਂਗੇ ਜੀ ਇਹਨਾਂ ਵਿੱਚ ਦੋ ਕੁ ਹਰੀਆਂ ਮਿਰਚਾਂ ਲਈਆਂ ਹਨ ਬਰੀਕ ਕੱਟ ਕੇ, ਤੇ ਅਦਰਕ ਲਿਆ ਹੈ। ਹੁਣ ਅਸੀਂ ਸਾਰੀਆਂ ਹੀ ਚੀਜ਼ਾਂ ਪਾਉਣ ਤੋਂ ਬਾਅਦ, ਮਸਾਲੇ ਪਾਉਣ ਤੋਂ ਬਾਅਦ ਬੈਂਗਣਾਂ ਦੇ ਨਾਲ ਇਹਨਾਂ ਨੂੰ ਅਸੀਂ ਇੱਕ ਵਾਰ ਫਿਰ ਚੰਗੀ ਤਰ੍ਹਾਂ ਭੁੰਨ ਲਾਂਗੇ। ਬੈਂਗਣ ਵੀ ਸਾਡੇ ਜਿਹੜੇ ਥੋੜ੍ਹੇ ਹੋਰ ਭੁੱਜ ਜਾਣਗੇ ਤੇ ਉਹਨਾਂ ਦਾ ਸਵਾਦ ਹੋਰ ਵੀ ਬਹੁਤ ਵਧੀਆ ਬਣ ਜਾਏਗਾ। ਤੇ ਪਿਆਜ਼ ਵੀ ਜਿਹੜੇ ਹਨ ਉਹ ਚੰਗੀ ਤਰ੍ਹਾਂ ਜਿਹੜੇ ਹਨ ਜੀ ਭੁੱਜ ਜਾਣਗੇ। ਸੋ ਪਿਆਜ਼ਾਂ ਦਾ ਵੀ ਕੱਚਾ ਸਵਾਦ ਨਹੀਂ ਆਏਗਾ, ਜਦੋਂ ਬੈਂਗਣਾਂ ਦੇ ਨਾਲ ਭੁੱਜਣਗੇ ਤਾਂ ਬਹੁਤ ਹੀ ਵਧੀਆ ਟੇਸਟ ਬਣੇਗਾ ਉਹਨਾਂ ਦਾ ਵੀ। ਸੋ ਇਹਨਾਂ ਨੂੰ ਹੌਲੀ ਹੌਲੀ ਹਿਲਾਉਂਦਿਆਂ ਅਸੀਂ ਜਿਹੜਾ ਹੈ ਜੀ 5-6 ਮਿੰਟ ਇਸੇ ਤਰ੍ਹਾਂ ਹੀ ਬੈਂਗਣਾਂ ਦੇ ਨਾਲ ਹੀ ਅਸੀਂ ਭੁੰਨ ਲਾਂਗੇ ਪਿਆਜ਼ਾਂ ਨੂੰ ਵੀ। ਸੋ ਸਾਰੇ ਹੀ ਮਸਾਲੇ ਜਿਹੜੇ ਹਨ ਚੰਗੀ ਤਰ੍ਹਾਂ ਜਿਹੜੇ ਭੁੱਜ ਜਾਣਗੇ। ਇਹਨਾਂ ਨੂੰ ਅਸੀਂ 5-6 ਮਿੰਟ ਇਸੇ ਤਰ੍ਹਾਂ ਹੀ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਸੋ ਦੇਖ ਸਕਦੇ ਹੋ ਪਿਆਜ਼ ਵੀ ਭੁੱਜ ਗਏ ਹਨ ਔਰ ਬੈਂਗਣ ਜਿਹੜੇ ਹਨ ਹੋਰ ਵੀ ਪਹਿਲਾਂ ਨਾਲੋਂ ਵੀ ਜ਼ਿਆਦਾ ਜਿਹੜੇ ਵਧੀਆ ਬਣ ਗਏ ਹਨ ਭੁੱਜ ਕੇ। ਤੇ ਹੁਣ ਇਹਦੇ ਵਿੱਚ ਅਸੀਂ ਪਾਣੇ ਹਨ ਜੀ ਰੈਗੂਲਰ ਮਸਾਲੇ। ਇਹ ਹੈ ਨਮਕ, ਹਲਦੀ ਔਰ ਲਾਲ ਮਿਰਚ ਪਾਊਡਰ ਔਰ ਧਨੀਆ ਪਾਊਡਰ। ਸੋ ਇਹ ਹੈ ਜੀ ਦੇਗੀ ਮਿਰਚ। ਸਾਰੇ ਮਸਾਲੇ ਪਾਉਣ ਤੋਂ ਬਾਅਦ ਜਿਹੜਾ ਹੈ ਜੀ ਅਸੀਂ ਚੰਗੀ ਤਰ੍ਹਾਂ ਹਿਲਾ ਲੈਣਾ ਇਹਨਾਂ ਨੂੰ, ਤਾਂ ਜੋ ਇਹ ਜੀ ਭੜਥੇ ਦੇ ਵਿੱਚ ਚੰਗੀ ਤਰ੍ਹਾਂ ਮਸਾਲੇ ਜਿਹੜੇ ਹਨ ਮਿਕਸ ਹੋ ਜਾਣ ਔਰ ਨੀਚੇ ਨਾ ਲੱਗਣ। ਇਹਨਾਂ ਨੂੰ ਨਾਲ ਨਾਲ ਅਸੀਂ ਹਿਲਾਈ ਜਾਣਾ ਹੈ। ਸੋ ਭੜਥਾ ਬਣਾਉਣ ਦੀ ਜੀ ਇਹ ਜਿਹੜੀ ਤਰੀਕਾ ਹੈ ਜੀ ਬਹੁਤ ਹੀ ਆਸਾਨ ਹੈ। ਬਿਲਕੁਲ ਵੀ ਅਲੱਗ ਤੋਂ ਸਾਨੂੰ ਬੈਂਗਣਾਂ ਨੂੰ ਨਾ ਭੁੰਨਣ ਦੀ ਨਾ ਉਬਾਲਣ ਦੀ ਲੋੜ ਹੈ। ਸੋ ਇਸ ਤਰੀਕੇ ਨਾਲ ਬਣਾ ਕੇ ਦੇਖੋ, ਬਹੁਤ ਹੀ ਵਧੀਆ ਬਣਦੇ ਹਨ। 2 ਕੁ ਮਿੰਟ ਲਈ ਇਹਨਾਂ ਨੂੰ ਢੱਕ ਦਾਂਗੇ ਤਾਂ ਜੋ ਸਾਰੇ ਮਸਾਲੇ ਜਿਹੜੇ ਹਨ ਚੰਗੀ ਤਰ੍ਹਾਂ ਜਿਹੜੇ ਭੜਥੇ ਦੇ ਵਿੱਚ ਮਿਕਸ ਹੋ ਜਾਣ। ਤੇ ਭੜਥੇ ਦੇ ਵਿੱਚੋਂ ਦੇਖੋ ਜੀ ਜੋ ਤੇਲ ਅਸੀਂ ਯੂਜ਼ ਕੀਤਾ ਹੈ ਉਹ ਅਲੱਗ ਤੋਂ ਨਜ਼ਰ ਆਉਣ ਲੱਗ ਗਿਆ। ਜਦੋਂ ਚੀਜ਼ ਭੁੱਜੇ ਤਾਂ ਤੇਲ ਨਜ਼ਰ ਆ ਜੇ ਤਾਂ ਜਿਹੜਾ ਹੈ ਜੀ ਉਹਦੇ ਤੋਂ ਇਹ ਸਾਬਤ ਹੋ ਜਾਂਦਾ ਕਿ ਸਬਜ਼ੀ ਜਿਹੜੀ ਸਾਡੀ ਪੱਕ ਗਈ ਹੈ, ਬਿਲਕੁਲ ਵਧੀਆ ਤਰੀਕੇ ਨਾਲ ਬਣ ਗਈ ਹੈ। ਹੁਣ ਅਸੀਂ ਇਹ 'ਚ ਪਾਵਾਂਗੇ ਜੀ ਗਰਮ ਮਸਾਲਾ ਔਰ ਖੂਬ ਸਾਰਾ ਹਰਾ ਧਨੀਆ। ਹਰਾ ਧਨੀਆ ਤਾਂ ਬੈਂਗਣ ਦੇ ਭੜਥੇ ਵਿੱਚ ਜਦੋਂ ਪਾਓ ਤਾਂ ਬਹੁਤ ਹੀ ਵਧੀਆ ਟੇਸਟ ਆਉਂਦਾ। ਸੋ ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਲਓ ਜੀ, ਬੈਂਗਣ ਦਾ ਭੜਥਾ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਲਓ ਜੀ, ਇਹ ਬੈਂਗਣ ਦਾ ਭੜਥਾ ਜਿਹੜਾ ਹੈ ਜੀ, ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।